ਵੀ ਜਦੋਂ ਚਮਕੀਲਾ ਭਗਤ ਇਸ ਦੁਨੀਆ ਤੋਂ ਗਿਆ ਤੇ ਉਹਦੇ ਸਰੋਤੇ ਨੂੰ ਬੜਾ ਦੁੱਖ ਲੱਗਿਆ। ਉਹਦੇ ਸਰੋਤਿਆਂ ਨੂੰ ਦੁੱਖ ਲੱਗਿਆ ਤੇ ਉਹ ਕੋਈ ਕੀ ਸੋਚਦਾ, ਕੋਈ ਕੀ ਸੋਚਦਾ, ਪਰ ਜ਼ਿਆਦਾਤਰ ਕੀ ਸੋਚਦੇ ਲੋਕ, ਮੈਂ ਉਹ ਗਾ ਕੇ ਦੱਸਣ ਲੱਗਿਆ ਵੀ ਜ਼ਿਆਦਾਤਰ ਕੀ ਸੋਚਦੇ ਆ। ਲੈ ਵੀ ਚਾਹ ਪੀ ਲਓ ਤੁਸੀਂ, ਤਾਂ ਮੈਂ ਥੋੜਾ ਜਿਹਾ ਗਾਣਾ ਗਾ ਕੇ ਨਾ ਤੁਹਾਨੂੰ ਥੋੜਾ ਜਿਹਾ ਦੇ ਦੂੰ ਟਾਈਮ, ਫਿਰ ਤੁਸੀਂ ਚਾਹ ਪੀ ਲਓ, ਠੰਡੀ ਕਰ ਲਓ, ਕਿਹੜਾ ਪਾ ਕੇ ਦੇ ਦੇ ਇਹਨਾਂ ਨੂੰ। ਹੋ ਮੈਂ ਤਾਂ ਕਰਾਂ ਮਿੱਤਰੋ ਸੁਣੀ ਜੀ ਗੱਲ ਨੂੰ, ਆਖਿਓ ਨਾ ਰਾਜਾ ਮਾਰੀ ਜਾਂਦਾ ਚੱਲ ਨੂੰ। ਮੈਂ ਤਾਂ ਕਰਾਂ ਮਿੱਤਰੋ ਸੁਣੀ ਜੀ ਗੱਲ ਨੂੰ, ਆਖਿਓ ਨਾ ਰਾਜਾ ਮਾਰੀ ਜਾਂਦਾ ਚੱਲ ਨੂੰ। ਇਹ ਨੀ ਕੰਮ ਕੀਤਾ ਸਿੰਘਾਂ ਸਰਦਾਰਾਂ ਨੇ। ਤੰਗ ਤੱਕ ਤੰਗ ਤੱਕ ਤੰਗ ਤੱਕ ਤੰਗ ਕਹਿੰਦੇ ਚਮਕੀਲਾ ਮਰਵਾਇਆ ਕਲਾਕਾਰਾਂ ਨੇ, ਚਮਕੀਲਾ ਮਰਵਾਇਆ ਕਲਾਕਾਰਾਂ ਨੇ। ਮੈਂ ਨਹੀਂ ਕਹਿੰਦਾ, ਲੋਕ ਕਹਿੰਦੇ ਆ। ਸੁਣਨ ਵਾਲੀ ਗੱਲ ਕਿਉਂ ਕੁਐਸਚਨ ਹੈ ਵੀ ਕਿਉਂ ਕਿਉਂ ਮਰਵਾਇਆ, ਕੀ ਸੋਚਦੇ ਆ? ਆਪਣੇ ਤਾਂ ਵੱਟੇ ਇਹ ਪਾ ਦੂ ਬੇੜੀਆਂ, ਜਿਉਂਦਾ ਰਹਿ ਗਿਆ ਮਿੱਤਰੋਂ ਲਵਾ ਦੂ ਰੇੜੀਆਂ। ਗੱਲ ਇੰਨੀ ਹੈ ਵੀ ਜਦੋਂ ਲੁਧਿਆਣੇ ਅੱਡੇ 'ਚ ਪਾਰਟੀ ਉੱਤਰ ਕੇ ਪੁੱਛਦੀ ਹਰੇਕ ਸੀ, ਜੇ ਦਸ ਪਾਰਟੀਆਂ ਆਉਂਦੀਆਂ ਅੱਠ ਨੂੰ ਪੁੱਛਦੀਆਂ ਵੀ ਚਮਕੀਲੇ ਦਾ ਦਫ਼ਤਰ ਕਿੱਥੇ ਹੈ। ਉਹ ਜਿਹੜੇ ਖੁੰਡ ਬੈਠੇ ਸੀ ਪੁਰਾਣੇ, ਫਿਰ ਉਹਨੇ ਫੇਰ ਕੱਲ ਦਾ ਜਵਾਕ ਆ ਯਾਰ, ਇਹ ਕੀ ਕਰੀ ਜਾਂਦੇ, ਫਿਰ ਜਿਹੜਾ ਆਉਂਦਾ ਇਹਦੇ ਵੜ ਜਾਂਦਾ ਆ ਕੇ, ਨਾਲੇ ਲੋਕਾਂ ਨਾਲ ਦੋ ਹਜ਼ਾਰ ਵੱਧ ਮੰਗਦਾ। ਸੁਣੋ ਜਰਾ ਗੌਰ ਨਾਲ, ਕਿਉਂ ਆਪਣੇ ਤਾਂ ਵੱਟੇ ਇਹ ਪਾ ਦੂ ਬੇੜੀਆਂ, ਜਿਉਂਦਾ ਰਹਿ ਗਿਆ ਮਿੱਤਰੋਂ ਲਵਾ ਦੂ ਰੇੜੀਆਂ। ਆਪਣੇ ਤਾਂ ਵੱਟੇ ਇਹ ਪਾ ਦੂ ਬੇੜੀਆਂ, ਜਿਉਂਦਾ ਰਹਿ ਗਿਆ ਮਿੱਤਰੋਂ ਲਵਾ ਦੂ ਰੇੜੀਆਂ। ਫੇਰ ਪੈਸੇ ਇਕੱਠੇ ਕਰ ਲਏ ਗਦਾਰਾਂ ਨੇ। ਕਹਿੰਦੇ ਚਮਕੀਲਾ ਮਰਵਾਇਆ ਕਲਾਕਾਰਾਂ ਨੇ, ਚਮਕੀਲਾ ਮਰਵਾਇਆ ਕਲਾਕਾਰਾਂ ਨੇ।
ਸੁਣਨ ਵਾਲੀ ਗੱਲ ਹੈ, ਬਾਬੇ ਨਾਨਕ ਦੀ ਨਗਰੀ ਨੂੰ ਰਿਹਾ ਲੋਚਦਾ, ਕੰਧ ਸਰਹੰਦ ਦੀ ਨੂੰ ਰਿਹਾ ਕੋਸਦਾ। ਧਾਰਮਿਕ ਗੀਤ ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਹੈ, ਉਦੋਂ ਉੱਤੇ ਕੋਈ ਗੀਤ ਨਹੀਂ ਬਣਿਆ ਸੀ। ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਜੇ ਬਣਿਆ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਉਹਦੇ ਬਰਾਬਰ ਦਾ ਗੀਤ। ਉਹ ਬੰਦੇ ਨੇ ਜਿਹੜੇ ਨੇ ਲਿਖਿਆ, ਉਹ ਕਹਿੰਦਾ ਮੈਂ ਮਾਣਕ ਦੀ ਤਰਜ਼ ਤੇ ਲਿਖਿਆ ਸੀ। ਇਹ ਬੰਦਾ ਦੋ ਘੰਟੇ ਕਹਿੰਦਾ ਬਾਜੇ ਤੇ ਬੈਠਾ ਘੁਲੀ ਗਿਆ ਚਾਰ ਵਜੇ ਤੱਕ, ਦਸ ਵਜੇ ਤੋਂ ਲੈ ਕੇ। ਉਹਨੇ ਵੇਖਿਆ ਨਹੀਂ, ਦਰਖਤ ਉਹਦੇ ਆਪਦੇ ਖੇਤ 'ਚ ਸੀ, ਛਾਂ ਦੂਜੇ ਪਾਸੇ ਆ ਗਈ। ਦੱਸੀ
ਬੋਬੀ ਪੁਜਾਰੀ, ਬੋਬੀ ਪੁਜਾਰੀ, ਪੁਜਾਰੀ,
ਹੈਂ ਬੋਬੀ ਪੁਜਾਰੀ, ਬੋਬੀ ਪੁਜਾਰੀ।
ਪੁਜਾਰੀ, ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਉਹ ਬਾਈ ਬੋਬੀ ਸਾਡਾ ਪਿਆਰਾ ਮਿੱਤਰ ਪੰਜ ਸੌ ਰੁਪਏ ਮਾਨ ਕਰਦੇ ਇਸ ਗੀਤ ਤੋਂ ਖੁਸ਼ ਹੋ ਕੇ। ਬੋਬੀ ਪੁਜਾਰੀ, ਹਾਂਜੀ, ਫਿਰ ਬੋਲਦੇ ਨੇ ਦੁਬਾਰੇ। ਬੋਬੀ ਕਹਿੰਦਾ ਵੀ ਉਹ ਬੰਦੇ ਦੀ ਦਰਖਤ ਤੋਂ ਛਾਂ ਦੂਜੇ ਪਾਸੇ ਧੁੱਪ, ਉਹ ਬੰਦੇ ਨੇ ਨਹੀਂ ਦੇਖਿਆ, ਐਸੀ ਕੰਪੋਜੀਸ਼ਨ ਬਣਾਈ ਕਹਿੰਦਾ ਉਹਨੇ, ਤੁਹਾਨੂੰ ਪਤਾ ਹੀ ਹੈ ਫਿਰ ਹੁਣ। ਕੰਧ ਸਰਹੰਦ ਦੀ ਨੂੰ ਰਿਹਾ ਕੋਸਦਾ, ਬਾਬੇ ਨਾਨਕ ਦੀ ਨਗਰੀ ਨੂੰ ਰਿਹਾ ਲੋਚਦਾ, ਕੰਧ ਸਰਹੰਦ ਦੀ ਨੂੰ ਰਿਹਾ ਕੋਸਦਾ। ਬੰਦੇ ਦੇ ਸਤਾਰਾਂ ਗੀਤ ਧਰਮਿਕ ਹੀ ਆਏ ਆ, ਸਤਾਰਾਂ ਹੀ ਗੁਰੂ ਘਰ ਚੱਲਦੇ ਆ। ਲੋਕ ਤਾਂ ਕਹਿੰਦੇ ਨੇ ਲੱਚਰ ਗਾਉਂਦਾ, ਉਹਦਾ ਉਹਨੇ ਨੱਬੇ ਇਕਾਨਵੇਂ ਗੀਤ ਆਪਦੇ ਗਾਏ ਆ, ਦੂਜੇ ਕਿਸੇ ਗੀਤ ਦੀ ਤਰਜ਼ ਆਪਦੇ ਨਾਲ ਨਹੀਂ ਮਿਲਦੀ ਸੀ, ਦੂਜੇ ਨਾਲ ਤਾਂ ਮਿਲਣੀ ਕੀ ਸੀ। ਐਸਾ ਕੰਪੋਜ਼ਰ ਸੀ ਉਹ ਬੰਦਾ। ਸੁਣਨਾ ਗੱਲ ਗੌਰ ਨਾਲ। ਬਾਬੇ ਨਾਨਕ ਦੀ ਨਗਰੀ ਨੂੰ ਰਿਹਾ ਲੋਚਦਾ, ਕੰਧ ਸਰਹੰਦ ਦੀ ਨੂੰ ਰਿਹਾ ਕੋਸਦਾ, ਹਾਲੇ ਆਉਣ ਗਾਉਣੀਆਂ ਸੀ ਬਹੁਤ ਵਾਰਾਂ ਨੇ। ਕਹਿੰਦੇ ਚਮਕੀਲਾ ਮਰਵਾਇਆ ਕਲਾਕਾਰਾਂ ਨੇ, ਚਮਕੀਲਾ ਮਰਵਾਇਆ ਕਲਾਕਾਰਾਂ ਨੇ, ਚਮਕੀਲਾ ਮਰਵਾਇਆ ਕਲਾਕਾਰਾਂ ਨੇ। ਪੁਲਿਸ ਨੇ ਜਦੋਂ ਕਾਤਲਾਂ ਨੂੰ ਕੁੱਟਿਆ, ਝੱਟ ਝੱਟ ਕਲਾਕਾਰਾਂ ਦਾ ਨਾਂ ਆਪ ਫੁੱਟਿਆ।
ਪੁਲਿਸ ਨੇ ਜਦੋਂ ਕਾਤਲਾਂ ਨੂੰ ਕੁੱਟਿਆ, ਨਾਮ ਲੈ ਕੇ ਕਲਾਕਾਰਾਂ ਦਾ ਸੀ ਫੁੱਟਿਆ। ਫੇਰ ਪੈਸੇ ਇਕੱਠੇ ਕਰ ਦੁਬਾਰੇ ਫਿਰ ਫੇਰ ਪੈਸੇ ਇਕੱਠੇ ਕਰ ਲਏ ਗਦਾਰਾਂ ਨੇ। ਕਹਿੰਦੇ ਚਮਕੀਲਾ ਮਰਵਾਇਆ ਕਲਾਕਾਰਾਂ ਨੇ, ਚਮਕੀਲਾ ਮਰਵਾਇਆ ਕਲਾਕਾਰਾਂ ਨੇ। ਵਿਯੋਗ ਵਿੱਚ ਬਾਪ ਅਤੇ ਭਾਈ ਮਰ ਗਿਆ, ਬੱਚਾ ਉੱਨੀ ਦਿਨਾਂ ਦਾ ਚੜ੍ਹਾਈ ਕਰ ਗਿਆ। ਵਿਯੋਗ ਵਿੱਚ ਬਾਪ ਅਤੇ ਭਾਈ ਮਰ ਗਿਆ, ਬੱਚਾ ਉੱਨੀ ਦਿਨਾਂ ਦਾ ਚੜ੍ਹਾਈ ਕਰ ਗਿਆ। ਤਰਸ ਨੀ ਕੀਤਾ ਕੁੱਤੇ ਦੀਆਂ ਮਾਰਾਂ ਨੇ। ਕਹਿੰਦੇ ਚਮਕੀਲਾ ਮਰਵਾਇਆ ਕਲਾਕਾਰਾਂ ਨੇ, ਚਮਕੀਲਾ ਮਰਵਾਇਆ ਕਲਾਕਾਰਾਂ ਨੇ। ਮੈਂ ਨਹੀਂ ਕਹਿੰਦਾ, ਮੈਂ ਨਹੀਂ ਕਹਿੰਦਾ, ਲੋਕ ਕਹਿੰਦੇ ਆ ਪੰਜਾਬ ਦੇ, ਟਹਿਣੀ ਨਾਲ ਫੁੱਲ ਤੋੜ ਤੇ ਗੁਲਾਬ ਦੇ। ਮੈਂ ਨਹੀਂ ਕਹਿੰਦਾ, ਲੋਕ ਕਹਿੰਦੇ ਆ ਪੰਜਾਬ ਦੇ, ਮੈਂ ਨਹੀਂ ਕਹਿੰਦਾ, ਲੋਕ ਕਹਿੰਦੇ ਆ ਪੰਜਾਬ ਦੇ, ਟਹਿਣੀ ਨਾਲ ਫੁੱਲ ਤੋੜ ਤੇ ਗੁਲਾਬ ਦੇ। ਬਾਬਾ ਰਾਜਾ ਸਿੱਧੂ ਸੋਚੀ ਲੋਕਾਂ ਦੇ ਵਿਚਾਰਾਂ ਨੇ। ਕਹਿੰਦੇ ਚਮਕੀਲਾ ਮਰਵਾਇਆ ਕਲਾਕਾਰਾਂ ਨੇ, ਚਮਕੀਲਾ ਮਰਵਾਇਆ ਕਲਾਕਾਰਾਂ ਨੇ।
ਵਾਹ ਜੀ ਇੱਕ।
ਇਹ ਵੀ ਜੇਠ ਦਾ ਗੀਤ ਹੈ। ਜੇਠ ਦੀ ਹਾਲਤ ਇਦਾਂ ਦੀ ਹੁੰਦੀ ਹੈ ਜਦੋਂ ਦੋ ਭਰਾ ਵਿਆਹੇ ਹੋਣ। ਵੈਸੇ ਹੁਣ ਦੋ ਹੀ ਕਾਫੀ ਔਰ ਸੇ ਮਾਫੀ ਨੇ ਸਾਡੇ ਪੰਜਾਬ ਦਾ ਘਾਟਾ ਬਹੁਤ ਕਰਿਆ। ਦੋ ਹੀ ਕਾਫੀ ਔਰ ਸੇ ਮਾਫੀ। ਪੰਜ ਸੌ ਰੁਪਏ ਬਾਈ।